ਸਾਧ ਸੰਗਤ ਜੀ, ਦਰਸ਼ਨ ਕਰੋ ਜੀ ਪੰਜ ਪੀਰੀ ਈਸ਼ਰ ਦਰਬਾਰ, ਨਿਊ ਜਨਤਾ ਨਗਰ। ਦਰਸ਼ਨ ਕਰੋ ਜੀ। ਐਤਵਾਰ ਮੁਬਾਰਕ ਹੋਵੇ ਜੀ। ਸਾਈਂ ਜੀ ਮਿਹਰ ਕਰਨ ਸਾਰਿਆਂ ਉੱਤੇ, ਸਭ ਦੀ ਮਨੋਕਾਮਨਾ ਪੂਰੀ ਕਰਨ, ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ। ਜੋਤ ਚੱਲਦੀ ਹੈ ਜੀ ਇੱਥੇ। ਧੰਨ ਧੰਨ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਚਲੇ। ਸਖੀ ਸਰਵਰ, ਲਾਲਾਂ ਵਾਲੇ ਪੀਰ, ਸਭ ਦੇਵ ਦੇਵਤੇ। ਇਹ ਸਰਕਾਰ ਦੀ ਜਗ੍ਹਾ ਜੀ, ਥੱਲੇ ਤੋਂ ਥੜਾ ਬਣਿਆ ਹੋਇਆ ਜੀ, ਬਹੁਤ ਨੀਵਾਂ। ਪੰਜੇ ਚਿਰਾਗ ਚੱਲਦੇ ਆ। ਤਾਜਦਾਰਾਂ ਦੇ ਨਾ ਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਜੈ ਹੋ ਸਰਕਾਰ। ਖ਼ਵਾਜਾ ਖਿਜ਼ਰ ਜਿੰਦਾ ਪੀਰ। ਇਹ ਰੋਜ਼ਾ ਸਰਕਾਰ ਦਾ ਜੀ। ਵੀਰਵਾਰ, ਐਤਵਾਰ ਦੁਨੀਆ ਆਉਂਦੀ ਆਪਣੀ ਮਨੋਕਾਮਨਾ ਲੈ ਕੇ, ਸਭ ਦੀ ਪੂਰੀ ਹੁੰਦੀ ਹੈ ਜੀ। ਲੰਗਰ ਭੰਡਾਰੇ ਚੱਲਦੇ ਆ, ਸ਼ਾਮ ਨੂੰ 5 ਵਜੇ ਤੋਂ ਕੀਰਤਨ ਹੁੰਦਾ ਜੀ। ਸਭ ਧਰਮਾਂ ਦਾ ਸਾਂਝਾ ਦਰਬਾਰ ਆ ਜੀ ਇਹ। ਕੋਈ ਵੀ ਆ ਜਾਵੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਭ ਭਾਈ ਭਾਈ, ਸਭ ਦਾ ਹੀ ਸਾਂਝਾ ਦਰਬਾਰ ਆ, ਸਾਂਝੇ ਹੀ ਉਪਦੇਸ਼ ਦਿੱਤਾ ਜਾਂਦਾ ਗੁਰੂ ਨਾਨਕ ਦੇਵ ਜੀ ਦਾ ਹੁਕਮ ਅਨੁਸਾਰ। ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚਹੁੰ ਵਰਨਾ ਕੋ ਸਾਂਝਾ। ਇੱਧਰ ਜੀ ਬਣਿਆ ਹੋਇਆ ਮਾਤਾ ਦਾ ਦਰਬਾਰ, ਹਰ ਮੰਗਲਵਾਰ ਕੀਰਤਨ ਹੁੰਦਾ। ਸੰਗਤਾਂ ਬੜੇ ਧੂਮ ਧਾਮ ਨਾਲ ਆਨੰਦ ਮਾਣਦੀਆਂ ਨੇ। ਜੋ ਦਰ ਤੇ ਆਵੇ, ਰਾਜੀ ਹੋ ਕੇ ਜਾਵੇ, ਮੰਗੀਆਂ ਮੁਰਾਦਾਂ ਪਾਵੇ, ਅੜੇ ਸੋ ਟਲੇ, ਸ਼ਰਨ ਪੜੇ ਸੋ ਤਰੇ।
ਇਹ ਹੈ ਜੀ ਪੰਜ ਪੀਰੀ ਈਸ਼ਰ ਦਰਬਾਰ, ਨਿਊ ਜਨਤਾ ਨਗਰ, ਗਿੱਲ ਰੋਡ ਤੋਂ 8 ਨੰਬਰ ਗਲੀ, ਬੰਦ ਪੈਟਰੋਲ ਪੰਪ ਵਾਲੀ। ਅੱਗੇ ਸਿੱਧੇ ਆ ਕੇ ਟੀ ਬਣ ਜਾਂਦੀ ਹੈ, ਟੀ ਤੋਂ ਖੱਬੇ ਹੋ ਕੇ ਨਾਲ ਹੀ ਪੰਜ ਪੀਰੀ, ਪੰਜ ਮੰਜ਼ਲੀ ਬਣਿਆ ਹੋਇਆ ਪੰਜ ਪੀਰੀ ਈਸ਼ਰ ਦਰਬਾਰ, ਹਰੀ ਬਿਲਡਿੰਗ। ਆ ਕੇ ਦਰਸ਼ਨ ਕਰੋ, ਪਰਮਾਤਮਾ ਮਿਹਰ ਕਰੇਗਾ, ਭਲੀ ਕਰੇਗਾ। ਜੈ ਬਾਬੇ ਦੀ। ਰਾਹ ਪੰਜਾਂ ਪੀਰਾਂ ਦਾ, ਸਾਚੇ ਦਰਬਾਰ ਕੀ ਜੈ।